ਤੇ ਉਹਨੂੰ ਰੀਸਟੋਰ ਕਰ ਦੇਣਾ ਚਾਹੀਦਾ ਹੈ ਉਸੇ ਪਲੀਤ ਤੇ, ਜਿਹੜੀ ਪਲੀਤ ਤੇ ਬਾਬਰੀ ਮਸਜਿਦ ਨੂੰ ਤੋੜ ਕੇ ਰਾਮ ਮੰਦਰ ਰੀਸਟੋਰ ਕੀਤਾ ਹੈਗਾ। ਪਾਕਿਸਤਾਨ ਨੂੰ ਕਾਊਂਟਰ ਕਰਨ ਲਈ 1943 ਦੇ ਵਿੱਚ ਇੱਥੋਂ ਦੇ ਜਿਹੜੇ ਕਾਮਰੇਡ ਸੀ, ਉਹ ਰਸ਼ੀਆ ਨੂੰ ਇੱਕ ਟਰਮ ਪਾ ਕੇ ਜਾਂਦੇ ਆ ਕਿ ਸਿੱਖਾਂ ਨੂੰ ਖਾਲਿਸਤਾਨ ਚਾਹੀਦਾ ਹੈ। ਤੁਹਾਡੇ ਇੱਥੇ ਫਗਵਾੜੇ ਤੋਂ ਬਲਵੰਤ ਸਿੰਘ ਕੁੱਕੜ ਸੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ। ਉਹਨਾਂ ਨੇ 1946 ਚ ਸ਼੍ਰੋਮਣੀ ਕਮੇਟੀ ਕੋਲ ਜਨਰਲ ਸਹਿਮਤੀ ਨਾਲ ਇਹ ਮਤਾ ਪਵਾਇਆ ਹੈ ਕਿ ਸਿੱਖਾਂ ਨੂੰ ਖਾਲਿਸਤਾਨ ਚਾਹੀਦਾ ਹੈ। ਤੇ ਫਿਰ ਸਲੋ ਸਲੋ ਇਹ ਜਦੋਂ 1986 ਚ ਸਰਬੱਤ ਖਾਲਸਾ ਹੁੰਦਾ ਹੈ, ਉਹਨਾਂ ਨੇ ਇਹਨੂੰ ਆਪਦੇ ਰੈਜ਼ੋਲੂਸ਼ਨ 'ਚ ਲਿਆ ਹੈ ਕਿ ਸਿੱਖਾਂ ਨੂੰ ਖਾਲਿਸਤਾਨ ਚਾਹੀਦਾ ਹੈ। RSS ਬੜੀ ਕਮਜ਼ੋਰ ਜਿਹੀ ਜਮਾਤ ਹੈ। ਇਹ ਉਹ ਲੋਕ ਨੇ, ਇਹਨਾਂ ਦੀ ਗਾਈਡਿੰਗ ਸਪਿਰਿਟ ਹੈ ਵੀਰ ਸਾਵਰਕਰ, ਜਿਹੜਾ ਮਾਫੀ ਮੰਗ ਕੇ ਆਇਆ ਸੀ ਅੰਗਰੇਜ਼ਾਂ ਕੋਲ। ਇਹਨਾਂ ਦੇ ਲੀਡਰ ਬੜੇ ਕਮਜ਼ੋਰ ਜਿਹੇ ਨੇ, ਇਹ ਭੀੜ ਦੇ ਵਿੱਚ ਅਟੈਕ ਕਰਦੇ ਨੇ। ਇਹ ਇਹੋ ਜਿਹੇ ਸੂਰਮੇ ਨੇ ਜਿਹੜੇ ਪ੍ਰੈਗਨੈਂਟ ਔਰਤਾਂ ਦੇ ਪੇਟ ਚੋਂ ਤਰਸੂਲ ਨਾਲ ਬੱਚਾ ਕੱਢ ਕੇ ਕਹਿੰਦੇ ਨੇ ਕਿ ਸਾਨੂੰ ਮਹਾਰਾਜਾ ਪ੍ਰਤਾਪ ਦੀ ਫੀਲਿੰਗ ਆ ਰਹੀ ਹੈ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਕਿਹਾ ਸੀ ਕਿ ਬਾਦਲ ਸਾਹਿਬ, ਟਕਸਾਲ ਗੁਰੂ ਗੋਬਿੰਦ ਸਿੰਘ ਦੀ ਸਥਾਪਿਤ ਕੀਤੀ ਹੋਈ ਹੈ, ਅਸੀਂ ਟਕਸਾਲ ਵੱਲੋਂ, ਸਿੱਖ ਪੰਥ ਵੱਲੋਂ ਤੈਨੂੰ ਵਾਅਦਾ ਕਰਦੇ ਹਾਂ ਕਿ ਤੂੰ ਅੱਜ ਜੋ ਪੰਥ ਕੋਲੋਂ ਮੰਗੇਗਾ, ਪੰਥ ਤੈਨੂੰ ਖਾਲੀ ਨਹੀਂ ਜਾਣ ਦਊਗਾ। ਤੇ ਉਹਦਾ ਹੀ ਮੁਖੀ ਜਿਹੜਾ ਅੱਜ ਪਕੌੜੇ ਚੁੱਕ ਕੇ ਕਦੇ ਮੋਦੀ ਮਗਰ ਤੁਰਿਆ ਫਿਰਦਾ ਤੇ ਕਦੇ ਬਾਦਲ ਮਗਰ ਤੁਰਿਆ ਫਿਰਦਾ। 5000 ਸਿੱਖ ਜਿਹੜਾ ਦਿੱਲੀ ਦੀ high court, supreme court, parliament ਦੀ ਹਿੱਕ ਤੇ ਜਿਉਂਦਿਆਂ ਫੂਕਿਆ ਹੈ। ਦੋ ਮੈਂਬਰ ਪਾਰਲੀਮੈਂਟ ਸਾਡੇ ਮਾਰ ਦਿੱਤੇ ਇਹਨਾਂ ਨੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਕਰ ਦਿੱਤਾ ਹੈ, ਪਰ ਇਨਸਾਫ ਕੋਈ ਨਹੀਂ। 60-70 ਹਜ਼ਾਰ ਬੰਦੇ ਦੀ ਜਿਹੜੀ ਪੈਰਵਾਈ ਸੀ, ਉਹ ਕਰਨੀ ਸੀ ਸ਼੍ਰੋਮਣੀ ਕਮੇਟੀ ਨੇ, ਜਿਹਦੇ ਕੋਲ ਰਿਸੋਰਸਸ ਸੀ। ਇਹ ਕਰਨੀ ਸੀ ਅਕਾਲੀ ਦਲ ਨੇ, ਜਿਹੜਾ ਕਹਿੰਦਾ ਸੀ ਪੰਥ ਦੀ ਜਮਾਤ ਹੈ। ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ ਅਣਪਛਾਤੀਆਂ ਲਾਸ਼ਾਂ ਦਾ ਮੁੱਦਾ ਉਠਾਇਆ ਹੈ, ਉਹ ਇਹਨਾਂ ਦੇ ਮਨੁੱਖੀ ਅਧਿਕਾਰ ਵਿੰਗ ਦਾ ਜਨਰਲ ਸਕੱਤਰ ਸੀ ਬਾਦਲ ਦਾ। ਜਦੋਂ ਪੁਲਿਸ ਨੇ ਚੱਕ ਲਿਆ ਕੇਪੀਐਸ ਗਿੱਲ ਨੇ, ਤੇ ਬਾਦਲ ਸਾਹਿਬ ਨੇ ਇਨਡਾਇਰੈਕਟਲੀ ਗ੍ਰੀਨ ਸਿਗਨਲ ਦੇ ਦਿੱਤਾ ਵੀ ਅਸੀਂ ਨਹੀਂ ਬੋਲਦੇ, ਤੁਸੀਂ ਕਰ ਦਿਓ ਜੋ ਕਰਨਾ। ਉਹਦੇ ਮਰਡਰ ਤੋਂ ਬਾਅਦ ਅਜੇ ਤੱਕ ਬਾਦਲ ਬੋਲਿਆ ਨਹੀਂ ਹੈ। ਕਿੰਨੀਆਂ ਸਰਕਾਰਾਂ ਵੀ ਤਿੰਨ ਹੰਢਾ ਲਈਆਂ, ਸੈਂਟਰ 'ਚ ਵੀ ਰਹੇ ਨੇ। ਇਹ ਜਿਹੜੇ ਨੇ, ਇਹਨਾਂ ਦਾ ਰੋਲ ਜਿਹੜਾ ਵਾ ਬਹੁਤ ਮਾੜਾ ਹੈਗਾ, ਐਂਟੀ ਪੰਥ, ਐਂਟੀ ਪੰਜਾਬ ਰੋਲ ਹੈ ਇਹਨਾਂ ਦਾ। ਮੈਂ ਤੇ ਪਹਿਲੇ ਵੀ ਮੀਡੀਆ 'ਚ ਕਿਹਾ ਸੀ, ਜਿਹੜਾ ਪਰਿਵਾਰ ਨੇ ਸਰੋਪਾ ਦਿੱਤਾ ਹੈ ਸੁਖਬੀਰ ਬਾਦਲ ਨੂੰ, ਜਥੇਦਾਰ ਕਾਉਂਕੇ ਹੋਣਾਂ ਦੀ ਤੇ ਸ਼ਹੀਦਾਂ ਦੀ ਰੂਹ ਕੰਬ ਗਈ ਹੋਏਗੀ ਇੱਕ ਵਾਰੀ। ਜਿਹੜੇ ਬਾਦਲਾਂ ਨੇ ਜਸਪਾਲ ਸਿੰਘ ਚੌਰ ਸਿੱਧਵਾਂ ਸ਼ਹੀਦ ਕੀਤਾ ਹੈ, ਲੁਧਿਆਣੇ 'ਚ ਸਿੱਖ ਸ਼ਹੀਦ ਕੀਤੇ ਨੇ, ਸੁਨਾਮ 'ਚ ਸਿੱਖ ਸ਼ਹੀਦ ਕੀਤੇ ਨੇ, ਉਹਨਾਂ ਨੂੰ ਸਰੋਪਾ ਦੇਣਾ ਤੇ ਇਵੇਂ ਹੈ ਜਿਵੇਂ ਜਨਰਲ ਡਾਇਰ ਨੂੰ ਖੜਾ ਹੋ ਕੇ ਕੋਈ ਸਰੋਪਾ ਦੇ ਦੇ।
ਸਾਬਕਾ ਕਾਰਜਕਾਰੀ ਜਥੇਦਾਰ ਨਹੀਂ, ਇੰਨੇ ਸਾਰੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਬੜੀ ਬੇਰਹਿਮੀ ਕੀਤੀ ਗਈ, ਉਹਨਾਂ ਬਾਰੇ ਇੱਕ ਵਾਰੀ ਵੀ ਆਵਾਜ਼ ਨਹੀਂ ਚੱਕੀ।
ਉਹਨਾਂ ਨੂੰ ਇਸੇ ਗੱਲ ਦਾ ਹੀ ਤੇ ਫਾਇਦਾ ਮਿਲ ਰਿਹਾ ਸੀ। ਸਰਕਾਰ ਨੇ ਉਹਨਾਂ ਨੂੰ ਕਹਿ ਦਿੱਤਾ, ਤੁਸੀਂ ਬੋਲਣਾ ਨਹੀਂ, ਅਸੀਂ ਤੁਹਾਡੀ ਇਲੈਕਸ਼ਨ ਨਹੀਂ ਕਰਾਉਂਦੇ, ਤੁਸੀਂ ਬਿਨ ਇਲੈਕਸ਼ਨ ਜਿਹੜੀ ਹੈ ਗੁਰਦੁਆਰੇ ਦੀ ਗੋਲਕ ਲੁੱਟੀ ਚੱਲੋ।
ਹਾਲ ਹੀ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋਇਆ ਔਰ ਉਦਘਾਟਨ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਕਿਸਮ ਦਾ ਰੌਂ ਹੈਗਾ, ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਪੂਰੇ ਦੇਸ਼ ਦੇ ਵਿੱਚ ਚੱਲਦੀਆਂ ਪਈਆਂ ਨੇ, ਖਾਸ ਕਰਕੇ ਰਾਮ ਮੰਦਿਰ ਦੀ ਉਸਾਰੀ ਨੂੰ ਲੈ ਕੇ, ਖਾਸ ਕਰਕੇ ਉਸ ਦੇ ਅਚਾਨਕ ਹੋਏ ਉਦਘਾਟਨ ਨੂੰ ਲੈ ਕੇ। ਅਚਾਨਕ ਸੀ ਜਾਂ ਸੋਚਿਆ ਸਮਝਿਆ, ਇਸ ਉੱਤੇ ਚਰਚਾਵਾਂ ਕੀਤੀਆਂ ਜਾ ਰਹੀਆਂ ਨੇ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਔਰ ਖਾਸ ਕਰਕੇ ਸਿੱਖ ਸਮੁਦਾਇ ਨਾਲ ਜੁੜੀਆਂ ਹੋਈਆਂ ਕਈ ਅਹਿਮ ਗੱਲਾਂ ਨੂੰ ਲੈ ਕੇ ਅੱਜ ਅਸੀਂ ਮੌਜੂਦ ਹਾਂ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਜਿਹੜੇ ਪੇਸ਼ੇ ਤੋਂ ਐਡਵੋਕੇਟ ਨੇ, ਪਰ ਐਡਵੋਕੇਸੀ ਦੇ ਨਾਲ ਨਾਲ ਇਹੋ ਇਹੋ ਜਿਹੀਆਂ ਗੱਲਾਂ ਜਾਣਦੇ ਨੇ ਜੋ ਸ਼ਾਇਦ ਸਿੱਖ ਕੌਮ ਨੂੰ ਜਾਣਨੀਆਂ ਬਹੁਤ ਜ਼ਰੂਰੀ ਨੇ। ਭਾਈ ਸਿਮਰਨਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਜੋ ਗੱਲਾਂ ਸ਼ੇਅਰ ਕੀਤੀਆਂ ਨੇ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ ਤੇ ਅੱਛਾ, ਤੁਸੀਂ ਇੱਕ ਗੱਲ ਆਖੀ ਸੀਗੀ, ਤੁਹਾਡੀ ਇੱਕ ਸਟੇਟਮੈਂਟ ਸੀਗੀ ਕਿ ਰਾਮ ਮੰਦਿਰ ਦੀ ਉਸਾਰੀ ਨੂੰ ਲੈ ਕੇ ਬਾਬਰੀ ਮਸਜਿਦ ਦਾ ਹਵਾਲਾ ਦਿੱਤਾ ਜਾਂਦਾ ਆ, ਪਰ ਉੱਥੇ ਹੀ ਸਿੱਖ ਕੌਮ ਆ ਕੇ ਖੜ ਜਾਂਦੀ ਹੈ, ਖਾਲਸਾ ਰਾਜ ਆ ਕੇ ਖੜ ਜਾਂਦਾ ਆ ਕਿ ਖਾਲਸਾ ਰਾਜ ਦੀ ਵੀ ਤਾਂ ਟ੍ਰੀਟੀ ਹੋਈ ਸੀਗੀ ਜਿਹਨੂੰ ਲਾਹੌਰ ਟ੍ਰੀਟੀ ਕਹਿੰਦੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਜਾਣਨਾ ਚਾਹੁੰਦਾ, ਇੱਥੋਂ ਸ਼ੁਰੂਆਤ ਕਰਦੇ ਹਾਂ ਆਪਣੀ ਕਨਵਰਸੇਸ਼ਨ ਦੀ।
ਦੇਖੋ, ਸੁਪਰੀਮ ਕੋਰਟ ਨੇ ਜਦੋਂ ਬਾਬਰੀ ਮਸਜਿਦ ਬਣਾਉਣ ਦੀ ਜਗ੍ਹਾ ਰਾਮ ਮੰਦਿਰ ਬਣਾਉਣ ਦੀ ਜਜਮੈਂਟ ਦਿੱਤੀ ਹੈ, ਉਹਨਾਂ ਨੇ ਪਲੀ ਲਈ ਹੈ ਕਿ ਇੱਥੇ ਹਿਸਟੋਰੀਕਲ ਸਾਨੂੰ ਹਿਸਟਰੀ ਨਜ਼ਰ ਆਈ ਹੈ 500 ਸਾਲ ਪਹਿਲੇ ਕਿ ਇੱਥੇ ਮੰਦਿਰ ਹੈਗਾ ਸੀ। ਤੇ ਉਸ ਗੱਲ ਨੂੰ ਲੈ ਕੇ ਜੇ ਤੁਸੀਂ ਹਿਸਟਰੀ ਨੂੰ ਲੈ ਕੇ ਫੈਸਲਾ ਕਰਨਾ ਹੈ ਤੇ ਫਿਰ ਸਾਡਾ ਵਿਊ ਸੀ ਕਿ ਇੱਕ ਟ੍ਰੀਟੀ ਆਫ ਲਾਹੌਰ ਹੋਈ ਹੈ 1846 ਚ। ਸਿੱਖ ਰਾਜ ਇੱਕ ਇੰਡੀਪੈਂਡੈਂਟ ਆਪਦੇ ਆਪ 'ਚ ਰਾਜ ਹੈ। 1809 ਤੋਂ ਲੈ ਕੇ, ਟ੍ਰੀਟੀ ਆਫ ਅੰਮ੍ਰਿਤਸਰ ਤੋਂ ਲੈ ਕੇ ਟ੍ਰੀਟੀ ਆਫ ਲਾਹੌਰ ਤੱਕ ਸਾਡੀਆਂ ਅੰਗਰੇਜ਼ਾਂ ਨਾਲ ਨੰਬਰ ਆਫ ਟ੍ਰੀਟੀਜ਼ ਹੋਈਆਂ। ਅਸੀਂ ਅੰਗਰੇਜ਼ਾਂ ਤੇ ਟੈਕਸ ਵੀ ਲਾਏ ਨੇ, ਲੋਨ ਦਾ ਟੈਕਸ ਵੀ ਲਿਆ, ਉਹਨਾਂ ਕੋਲ ਸਮਾਨ ਲਿਜਾਣ ਦਾ, ਗੁੱਡਸ ਦਾ ਟੈਕਸ ਵੀ ਲਾਇਆ। ਜਿਹੜੀ ਲਾਸਟ ਟ੍ਰੀਟੀ ਸੀ ਉਹ ਟ੍ਰੀਟੀ ਆਫ ਲਾਹੌਰ ਸੀ। ਉਦੋਂ ਅੰਗਰੇਜ਼ ਨੇ ਕਿਹਾ ਕਿ ਜਦੋਂ ਮਹਾਰਾਜਾ ਦਲੀਪ ਸਿੰਘ ਅਡਲਟ ਹੋ ਜਾਊਗਾ, ਅੱਜ ਦੀ ਡੇਟ 'ਚ ਅਸੀਂ ਸਿੱਖ ਰਾਜ ਨੂੰ ਸਸਪੈਂਡ ਕਰਦੇ ਹਾਂ ਤੇ ਜਦੋਂ ਇਹ ਅਡਲਟ ਹੋਊਗਾ ਅਸੀਂ ਰੀਸਟੋਰ ਕਰ ਦੇਵਾਂਗੇ। ਤੇ ਅਸੀਂ ਕਹਿੰਦੇ ਹਾਂ ਕਿ ਉਹ ਹਿਸਟੋਰੀਕਲੀ ਬ੍ਰਿਟਿਸ਼ ਕੋਲੇ ਵੀ ਰਿਕਾਰਡ ਪਿਆ ਹੈ, ਸਾਰੀਆਂ ਕਿਤਾਬਾਂ 'ਚ ਲਿਖਿਆ ਪਿਆ ਹੈ ਤੇ ਸੁਪਰੀਮ ਕੋਰਟ ਨੂੰ ਵੀ ਚਾਹੀਦਾ ਹੈ ਕਿ ਹਿਸਟਰੀ ਨੂੰ ਕੋਟ ਕਰਦੇ ਹੋਏ ਇੱਕ ਜਜਮੈਂਟ ਲੈ ਕੇ ਆਉਣ ਕਿ ਜਿਹੜੀ ਸਿੱਖ ਸਟੇਟ ਹੈ ਇਹ ਇੰਡੀਪੈਂਡੈਂਟ ਸਟੇਟ ਸੀ, ਜਿਹਨੂੰ ਧੋਖੇ ਨਾਲ ਅੰਗਰੇਜ਼ ਨੇ ਤੇ ਇੱਥੋਂ ਦੇ ਜਿਹੜੇ ਰੂਲਰ ਸੀ ਇਹਨਾਂ ਨੇ ਤੋੜ ਦਿੱਤਾ ਹੈ ਤੇ ਉਹਨੂੰ ਰੀਸਟੋਰ ਕਰ ਦੇਣਾ ਚਾਹੀਦਾ ਹੈ ਉਸੇ ਪਲੀ ਤੇ, ਜਿਹੜੀ ਪਲੀ ਤੇ ਬਾਬਰੀ ਮਸਜਿਦ ਨੂੰ ਤੋੜ ਕੇ ਰਾਮ ਮੰਦਿਰ ਰੀਸਟੋਰ ਕੀਤਾ ਹੈਗਾ ਹੈ।
ਅੱਛਾ, ਇੱਕ ਗੱਲ ਚੱਲਦੀ ਹੈ ਜਦੋਂ ਵੀ ਆਪਾਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਨਾ, ਦੋ ਟਰਮਸ ਆਉਂਦੀਆਂ ਸਾਡੇ ਕੋਲ, ਇੱਕ ਖਾਲਸਾ ਰਾਜ, ਇੱਕ ਖਾਲਿਸਤਾਨ। ਦੋਵਾਂ ਚੀਜ਼ਾਂ ਬਾਰੇ ਜਦੋਂ ਗੱਲ ਕੀਤੀ ਜਾਂਦੀ ਹੈ ਨਾ, ਦੋਵਾਂ ਨੂੰ ਅਲੱਗਾ ਅਲੱਗਾ ਖੜਾ ਕਰ ਦਿੱਤਾ ਜਾਂਦਾ ਆ। ਕੀ ਇਹ ਵੱਖਰੀਆਂ ਚੀਜ਼ਾਂ ਨੇ? ਔਰ ਦੂਜੀ ਗੱਲ, ਜੇ ਖਾਲਿਸਤਾਨ ਦੀ ਗੱਲ ਕਰਨੀ ਹੈ ਤੇ ਕੀ ਖਾਲਿਸਤਾਨ ਦੀ ਗੱਲ ਸ਼ਰੇਆਮ ਆਰਾਮ ਨਾਲ ਕੀਤੀ ਜਾ ਸਕਦੀ ਹੈ? ਉਹ ਕਨਵਰਸੇਸ਼ਨ ਕਰਨ ਦਾ ਇੱਕ ਮੁੱਦਾ ਬਣ ਸਕਦਾ ਹੈ ਕਿ ਨਹੀਂ?
ਦੇਖੋ, ਜਿਹੜੀ ਤੇ ਖਾਲਸਾ ਰਾਜ ਦੀ ਗੱਲ ਹੈ, ਇਹਦੇ ਪਿੱਛੇ ਹਿਸਟੋਰੀਕਲ ਅਥੈਂਟਿਸਿਟੀ ਹੈ, ਕਿਉਂਕਿ ਸਭ ਤੋਂ ਪਹਿਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਐਸਟੈਬਲਿਸ਼ ਕੀਤਾ ਸੀ। ਉਸੇ ਸਟੇਟ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰੇ ਖਾਲਸਾ ਦਾ ਨਾਮ ਦੇ ਦਿੱਤਾ ਸੀ। ਤੇ ਇਹ ਤੇ ਸਾਡੀ ਹਿਸਟੋਰੀਕਲ ਹੈਗਾ ਹੈ। ਤੇ ਜਿਹੜੀ ਖਾਲਿਸਤਾਨ ਵਾਲੀ ਗੱਲ ਹੈ, ਇਹ ਤੇ ਗੱਲ ਹੈਗੀ ਹੈ ਕਿ 1932-33 ਦੇ ਵਿੱਚ ਇੱਕ ਬੜਾ ਰੋਸ਼ਨ ਦਿਮਾਗ ਮੁਸਲਮਾਨ ਸੀ ਬਲਾਚੌਰ ਤੋਂ, ਰਹਿਮਤ ਅਲੀ। ਉਹਨੇ ਕੀ ਕੀਤਾ ਕਿ ਕੈਂਬਰਿਜ ਦੇ ਵਿੱਚ ਉਹ ਸਰਦਾਰ ਕਪੂਰ ਸਿੰਘ ICS ਦਾ ਕਲਾਸਮੇਟ ਸੀ। ਉਹ ਇੱਕ ਵਰਡ ਲੈ ਕੇ ਆਂਦਾ ਹੈ ਪਾਕਿਸਤਾਨ। ਉਹ ਲਿਖਦਾ P for Punjab, A for Afghanistan, S for Sindh, ਹਨਾ। ਉਹ ਉਦੋਂ ਫਿਰ ਬੜੀ ਮਜ਼ਾਕ ਵਾਲੀ ਗੱਲ ਸੀ, ਉਹ ਪੈਂਫਲੇਟ ਛਪਾ ਕੇ ਤੇ ਵੰਡਦਾ ਹੈ ਕਿ ਦੇਖੋ, ਠੀਕ ਹੈ। 1940 ਦੇ ਵਿੱਚ ਮੁਸਲਿਮ ਲੀਗ ਉਸੇ ਪਾਕਿਸਤਾਨ ਨੂੰ ਅਡਾਪਟ ਕਰ ਲੈਂਦੀ ਹੈ। ਪਾਕਿਸਤਾਨ ਨੂੰ ਕਾਊਂਟਰ ਕਰਨ ਲਈ 1943 ਦੇ ਵਿੱਚ ਇੱਥੋਂ ਦੇ ਜਿਹੜੇ ਕਾਮਰੇਡ ਸੀ, ਉਹ ਰਸ਼ੀਆ ਨੂੰ ਇੱਕ ਟਰਮ ਪਾ ਕੇ ਜਾਂਦੇ ਆ ਕਿ ਸਿੱਖਾਂ ਨੂੰ ਖਾਲਿਸਤਾਨ ਚਾਹੀਦਾ ਹੈ।
ਇਹ ਕਾਮਰੇਡਾਂ ਨੇ ਬਣਾਈ ਹੋਈ ਟਰਮ ਹੈਗੀ ਹੈ।
ਹਾਂਜੀ, ਕਾਮਰੇਡਾਂ ਨੇ ਫਸਟ ਟਾਈਮ ਇਹ ਪੇਸ਼ ਕੀਤਾ ਵਰਡ। ਉਸ ਤੋਂ ਬਾਅਦ ਤੁਹਾਡੇ ਇੱਥੇ ਫਗਵਾੜੇ ਤੋਂ ਬਲਵੰਤ ਸਿੰਘ ਕੁੱਕੜ ਸੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ। ਉਹਨਾਂ ਨੇ 1946 ਚ ਸ਼੍ਰੋਮਣੀ ਕਮੇਟੀ ਕੋਲ ਜਨਰਲ ਸਹਿਮਤੀ ਨਾਲ ਇਹ ਮਤਾ ਪਵਾਇਆ ਹੈ ਕਿ ਸਿੱਖਾਂ ਨੂੰ ਖਾਲਿਸਤਾਨ ਚਾਹੀਦਾ ਹੈ। ਤੇ ਉਸ ਤੋਂ ਬਾਅਦ ਇਹ ਟਰਮ ਜਗਜੀਤ ਸਿੰਘ ਚੌਹਾਨ ਉਹਨਾਂ ਨੇ ਯੂਜ਼ ਕੀਤੀ ਹੈ, ਸਰਦਾਰ ਕਪੂਰ ਸਿੰਘ ICS ਉਹਨਾਂ ਨੇ ਤੇ ਸਿੱਖ ਹੋਮਲੈਂਡ ਵਰਡ ਯੂਜ਼ ਕੀਤਾ ਹੈ। ਤੇ ਫਿਰ ਸਲੋ ਸਲੋ ਇਹ ਜਦੋਂ 1986 ਚ ਸਰਬੱਤ ਖਾਲਸਾ ਹੁੰਦਾ ਹੈ, ਉਹਨਾਂ ਨੇ ਇਹਨੂੰ ਆਪਦੇ ਰੈਜ਼ੋਲੂਸ਼ਨ ਚ ਲਿਆ ਹੈ ਕਿ ਸਿੱਖਾਂ ਨੂੰ ਖਾਲਿਸਤਾਨ ਚਾਹੀਦਾ ਹੈ। ਸੋ ਤੁਸੀਂ ਉਹਨੂੰ ਖਾਲਸਾ ਰਾਜ ਕਹਿ ਲਓ, ਮੈਨੂੰ ਲੱਗਦਾ ਖਾਲਸਾ ਰਾਜ ਜਿਹੜਾ ਮੋਰ ਐਪਰੋਪ੍ਰੀਏਟ ਟਰਮ ਹੈਗੀ ਹੈ। ਤੇ ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ ਦੋਨਾਂ 'ਚ। ਉਹ ਵੀ ਖਾਲਿਸਤਾਨ ਵੀ ਖਾਲਸਾ ਰਾਜ ਦੀ ਗੱਲ ਕਰਦਾ ਹੈ ਕਿ ਰੂਲ ਆਫ ਪਿਓਰਸ। ਹਾਂਜੀ।
ਪਹਿਲਾਂ ਖਾਲਸਾ ਰਾਜ ਆਇਆ। ਖਾਲਸਾ ਰਾਜ ਤੋਂ ਬਾਅਦ ਉਹੀ ਖਾਲਸਾ ਰਾਜ ਚਾਹੁਣ ਵਾਲਿਆਂ ਨੇ ਉਸ ਨੂੰ ਇੱਕ ਖਾਲਸਾ ਸਟੇਟ ਦੀ ਮੰਗ ਕਹਿ ਦਿੱਤੀ ਗਈ, ਇੱਕ ਵੱਖਰੀ ਸਟੇਟ ਦੀ, ਇੱਕ ਸਪੈਸ਼ਲ ਸਟੇਟ ਦੀ ਮੰਗ ਕਹਿ ਦਿੱਤੀ ਗਈ। ਜਦੋਂ ਆਜ਼ਾਦੀ ਹੋਈ, ਆਜ਼ਾਦੀ ਤੋਂ ਬਾਅਦ ਉਹ ਇੱਕ ਸੂਬਾ ਦੀ ਮੂਵਮੈਂਟ ਬਣ ਗਈ, ਸੂਬਾਈ ਮੂਵਮੈਂਟ ਬਣ ਗਈ, ਉਹਨੂੰ ਸੂਬੇ ਪੱਧਰ ਤੇ ਰੱਖ ਦਿੱਤਾ ਗਿਆ। ਇਹ ਮੈਂ ਨਹੀਂ ਕਹਿੰਦਾ, ਇਹ ਸੁਖਦਿਆਲ ਸਿੰਘ ਨੇ ਆਪਣੀ ਕਿਤਾਬ 'ਚ ਲਿਖਿਆ ਆ। ਪਰ ਇਹ ਘਟਦਾ ਘਟਦਾ, ਇੰਨਾ ਘਟਦਾ, ਇੰਨਾ ਨਿਘਾਰ ਸਿੱਖ ਕੌਮ 'ਚ ਆ ਗਿਆ ਕਿ ਉਸ ਤੋਂ ਬਾਅਦ ਸਿਰਫ ਉਹ ਭਾਸ਼ਾ ਦੇ ਆਧਾਰ ਤੇ ਵੰਡ ਹੀ ਚਾਹਣ ਲੱਗ ਗਏ।
ਦੇਖੋ ਜੀ, ਇਹ ਤੇ ਇੱਕ ਤੁਹਾਡੇ ਵਿਰੋਧੀ ਦੀ ਤੁਹਾਨੂੰ ਕੰਟੇਨ ਕਰਨ ਦੀ ਕੋਸ਼ਿਸ਼ ਹੁੰਦੀ ਹੈ। ਸਿੱਖਾਂ ਦਾ ਰਾਜ ਤੇ ਨਕਸ਼ੇ ਤੇ ਪਿਆ ਜੋ ਮਹਾਰਾਜਾ ਰਣਜੀਤ ਸਿੰਘ ਨਾਲ ਹੈ। ਸਾਡੀ ਬਾਉਂਡਰੀਜ਼ ਚਾਈਨਾ ਨੂੰ ਵੀ ਲੱਗਦੀਆਂ ਨੇ, ਅਸੀਂ ਪਾਕਿਸਤਾਨ ਨੂੰ ਵੀ ਟੱਚ ਕਰਦੇ ਹਾਂ ਤੇ ਆਪਾਂ ਗਾਂਹ ਰਾਜਸਥਾਨ ਤੇ ਇੱਧਰ। ਤੇ ਤੁਹਾਨੂੰ ਇਹ ਇੰਟਰਸਟਿੰਗਲੀ ਦੱਸਣਾ ਚਾਹੁੰਦਾ ਹਾਂ ਕਿ 1956 ਤੱਕ ਜਿਹੜਾ ਦਿੱਲੀ ਸੀ, ਉਹ ਪੰਜਾਬ ਦਾ ਜ਼ਿਲ੍ਹਾ ਸੀ। ਉੱਥੇ ਜਿਹੜਾ DC ਸੀ, ਪੰਜਾਬ ਲਾਉਂਦਾ ਸੀ। ਇਹ ਜਦੋਂ ਪੰਜਾਬ ਹਰਿਆਣਾ ਰੀਆਰਗੇਨਾਈਜੇਸ਼ਨ ਐਕਟ ਬਣਿਆ ਹੈ, ਉਦੋਂ ਦਿੱਲੀ ਪੰਜਾਬ ਤੋਂ ਖੁੱਸੀ ਹੈ।
ਤੇ ਇਹ ਤਾਂ ਹੁਣ ਸਾਡੇ ਬੱਚਿਆਂ ਨੇ ਇਹ ਹਿਸਟਰੀ ਪੜ੍ਹੀ ਨਹੀਂ ਹੈਗੀ, ਸਮਝਦੇ ਨਹੀਂ ਹੈਗੇ, ਜੋ ਸਟੇਟ ਦਾ ਨੈਰੇਟਿਵ ਹੈ ਆਪਾਂ ਉਹ ਹੀ ਲਈ ਜਾ ਰਹੇ ਹਾਂ।
ਵਕੀਲ ਸਾਹਿਬ, ਹੈਰਾਨੀ ਦੀ ਗੱਲ ਇਹ ਉੱਠਦੀ ਹੈ ਕਿ ਜੇ ਉਹ ਨਕਸ਼ੇ ਦੇ ਉੱਤੇ ਪਿਆ ਆ ਖਾਲਿਸਤਾਨ, ਤੇ ਫਿਰ ਅੱਜ ਦੇ ਟਾਈਮ ਦੇ ਉੱਤੇ ਆਪਾਂ ਉਸ ਖਾਲਿਸਤਾਨ ਦੀਆਂ, ਉਸ ਖਾਲਸਾ ਰਾਜ ਦੀ, ਖਾਸ ਕਰਕੇ ਉਹ ਖਾਲਸਾ ਰਾਜ ਦੀ ਮੰਗ ਕਿਉਂ ਨਹੀਂ ਕਰ ਸਕਦੇ? ਉਹ ਜਿਹੜਾ ਨਕਸ਼ੇ ਤੇ ਪਿਆ ਹੋਇਆ, ਅਸੀਂ ਕਿਉਂ ਉਹਨਾਂ ਨੂੰ ਨਹੀਂ ਮੰਗ ਸਕਦੇ?
ਦੇਖੋ, ਅਸੀਂ ਤਾਂ ਮੰਗ ਰਹੇ ਹੈਗੇ ਹਾਂ। ਇਹ ਤਾਂ ਹੁਣ ਕੁਝ ਲੋਕ ਐਸੇ ਨੇ ਕਿ ਜਿਨ੍ਹਾਂ ਨੂੰ ਸਮਝ ਨਹੀਂ, ਨਾ ਸਮਝ ਹੈਗੇ ਨੇ, ਸਟੇਟ ਨੇ ਆਪ ਦੇ ਮਾਊਥ ਪੀਸਸ ਖੜੇ ਕਰ ਲਏ ਨੇ। ਦੇਖੋ, ਜਦੋਂ ਵਾਜਪਾਈ ਬੀਇੰਗ ਫੋਰਨ ਮਿਨਿਸਟਰ ਗਿਆ ਸੀ ਚਾਈਨਾ ਦੇ ਵਿੱਚ, ਤੇ ਚਾਈਨਾ ਨੇ ਉਹਨੂੰ ਦੱਸ ਦਿੱਤਾ ਸੀ ਕਿ ਤੁਸੀਂ ਸਾਡੇ ਨਾਲ ਗੱਲ ਨਾ ਕਰੋ, ਇਹ ਹਿੱਸਾ ਖਾਲਸਾ ਰਾਜ ਦਾ ਹੈ, ਖਾਲਸਾ ਰਾਜ ਸਾਡੇ ਨਾਲ ਗੱਲ ਕਰੂਗਾ ਫਿਰ ਚੱਲੂਗੀ। ਹੁਣ ਜਦੋਂ ਇਹਨਾਂ ਨੇ ਕੋਹੇਨੂਰ ਮੰਗਿਆ ਇੰਗਲੈਂਡ ਤੋਂ, ਉਹਨਾਂ ਨੇ ਵੀ ਕਹਿਤਾ ਇਹ ਤੁਹਾਡਾ ਨਹੀਂ ਹੈਗਾ, ਖਾਲਸਾ ਰਾਜ ਦਾ ਹੈਗਾ ਹੈ। ਤੇ ਸੋ ਇਹ ਸਾਰੀ ਜਿਹੜੀ ਗੱਲ ਹੈ ਇਹ ਤੇ ਹਿਸਟੋਰੀਕਲ ਹੈਗੀ ਹੈ, ਇਹ ਤੇ ਸਿੱਖਾਂ ਨੂੰ ਸਮਝਣ ਦੀ ਲੋੜ ਹੈ। ਮੈਂ ਇਹ ਬੜੀ ਵਾਰੀ ਕਹਿਣਾ ਕਿ 1945 ਤੱਕ UN ਦੇ 51 ਦੇਸ਼ ਮੈਂਬਰ ਸੀ ਤੇ 1990 ਤੋਂ ਬਾਅਦ 80-85 ਦੇਸ਼ ਨਵੇਂ ਨਕਸ਼ੇ ਤੇ ਆਏ ਨੇ। ਲਾਸਟ ਦੇਸ਼ 2014 ਚ ਨਕਸ਼ੇ ਤੇ ਆਇਆ ਹੈਗਾ। ਤੇ ਸੋ ਸਿੱਖ ਸਟੇਟ ਹੀ ਇੱਕ ਐਸੀ ਹੋ ਸਕਦੀ ਹੈ ਜਿਹੜੀ ਬਫਰ ਸਟੇਟ ਬਣ ਸਕਦੀ ਹੈ, ਕਿਉਂਕਿ ਮੁਸਲਮਾਨਾਂ ਤੇ ਹਿੰਦੂਆਂ ਦੇ ਵਿੱਚ ਬਹੁਤ ਟਕਰਾਅ ਚੱਲ ਰਿਹਾ ਹੈ, ਦੋਨਾਂ ਕੋਲ ਐਟੋਮਿਕ ਵੈਪਨਸ ਨੇ, ਤੇ ਜੇ ਉਹ ਚੱਲ ਗਏ ਤੇ ਜਦੋਂ ਐਟੋਮਿਕ ਵੈਪਨ ਚੱਲੇ ਨੇ, ਐਟਮੀ ਬੰਬ ਨੇ, ਨਾ ਤੇ ਇਹ ਦੇਖਣਾ ਕਿ ਮੁਸਲਮਾਨ ਹੈ, ਇਹ ਸਿੱਖ ਹੈ ਕਿ ਹਿੰਦੂ ਹੈ ਕਿ ਕ੍ਰਿਸਚਨ ਹੈ, ਉਹਨੇ ਸਾਰੀ ਜਿਹੜੀ ਹਿਊਮਨ ਰੇਸ ਹੈ ਉਹ ਮਲੀਆਮੇਟ ਕਰ ਦੇਣੀ ਹੈ। ਤੁਸੀਂ ਦੇਖੋ ਜਾਪਾਨ 'ਚ ਛੋਟਾ ਜਿਹਾ ਬੰਬ ਚੱਲਿਆ ਸੀ ਤਾਂ ਉਹਦਾ ਕੀ ਅਸਰ ਹੋਇਆ। ਤੇ ਸੋ ਇਹ ਜਿਹੜੀ ਵਾਰ ਨੂੰ ਰੋਕਣ ਲਈ ਇਹ ਜਿਹੜੀ ਬਫਰ ਸਟੇਟ ਹੈ ਬੜੀ ਜ਼ਰੂਰੀ ਹੈਗੀ ਹੈ। ਤੇ ਸੋ ਅਸੀਂ ਤੇ ਇੰਡੀਅਨ ਸਟੇਟ ਨੂੰ ਕਿਹਾ ਸੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਤੇ ਤੁਸੀਂ US ਵਾਂਗੂ ਕਨਫੈਡਰੇਸ਼ਨ ਬਣਾ ਸਕਦੇ ਹੋ ਟੈਂਪਰੇਰੀ। ਜੇ ਤੁਸੀਂ ਸਾਡੇ ਨਾਲ ਚੰਗਾ ਵਿਚਰੋਗੇ ਤਾਂ ਅਸੀਂ ਤੁਹਾਡਾ ਪਾਰਟ ਬਣੇ ਰਵਾਂਗੇ, ਜੇ ਤੁਸੀਂ ਨਹੀਂ ਵਿਚਰੋਗੇ ਤਾਂ ਅਸੀਂ ਅਲੱਗ ਹੋ ਜਾਵਾਂਗੇ, ਜਿਵੇਂ US ਹੈਗਾ। ਤੇ ਇਹ ਤੇ ਹੁਣ ਸਟੇਟ ਨੂੰ ਸੋਚਣਾ ਪਊਗਾ ਇਹਨਾਂ ਨੇ ਕੀ ਕਰਨਾ ਹੈਗਾ।
ਇੱਕ ਪਾਸੇ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਪਰ ਦੂਜੇ ਪਾਸੇ ਗੱਲ ਆ ਜਾਂਦੀ ਹੈ ਹਿੰਦੂਤਵ ਦੀ, ਹਿੰਦੂਵਾਦ ਦੀ, ਹਿੰਦੂਵਾਦੀ ਵਿਚਾਰਧਾਰਾ ਦੀ। ਜਦੋਂ ਉਹ ਗੱਲ ਆਉਂਦੀ ਹੈ ਨਾ, ਫਿਰ ਦਿਮਾਗ 'ਚ ਇੱਕ ਚੀਜ਼ ਸਟ੍ਰਾਈਕ ਕਰਦੀ ਹੈ, RSS। RSS ਵੀ ਕੁਝ ਕਰ ਰਹੀ ਹੈ, RSS ਵੱਲੋਂ ਵੀ ਕੁਝ ਕੀਤਾ ਜਾ ਰਿਹਾ। ਹੁਣ ਤੱਕ ਦੀਆਂ ਜਿਹੜੀਆਂ ਗਤੀਵਿਧੀਆਂ ਸਿਆਸੀ ਪੱਧਰ ਤੇ ਚੱਲ ਰਹੀਆਂ ਪੂਰੇ ਭਾਰਤ ਦੇਸ਼ ਦੇ ਵਿੱਚ, ਸ਼ਰੇਆਮ ਕਹਿ ਦਿੱਤਾ ਜਾਂਦਾ ਕਿ RSS ਦਾ ਨਤੀਜਾ ਹੈਗਾ। ਸ਼ਰੇਆਮ ਕਹਿ ਦਿੱਤਾ ਜਾਂਦਾ ਹੈ ਕਿ ਪੰਜਾਬ ਅੰਦਰ ਵੀ ਜਿਹੜੀ ਖਾਸ ਕਰਕੇ ਸਿੱਖ ਸਮਾਜ ਨੂੰ ਲੈ ਕੇ ਜਿਹੜੀਆਂ ਸਿਰਮੌਰ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਉਹਨਾਂ ਵਿੱਚ ਵੀ RSS ਛਾਈ ਪਈ ਹੈ। ਤੁਸੀਂ ਕਿੱਦਾਂ ਦਾ ਸੋਚਦੇ ਹੋ RSS ਬਾਰੇ?
ਦੇਖੋ, RSS ਬੜੀ ਕਮਜ਼ੋਰ ਜਿਹੀ ਜਮਾਤ ਹੈ। ਇਹ ਉਹ ਲੋਕ ਨੇ, ਇਹਨਾਂ ਦੀ ਗਾਈਡਿੰਗ ਸਪਿਰਿਟ ਹੈ ਵੀਰ ਸਾਵਰਕਰ, ਜਿਹੜਾ ਮਾਫੀ ਮੰਗ ਕੇ ਆਇਆ ਸੀ ਅੰਗਰੇਜ਼ਾਂ ਕੋਲੇ। ਇਹਨਾਂ ਦੇ ਲੀਡਰ ਬੜੇ ਕਮਜ਼ੋਰ ਜਿਹੇ ਨੇ, ਇਹ ਭੀੜ ਦੇ ਵਿੱਚ ਅਟੈਕ ਕਰਦੇ ਨੇ, ਮੌਬ ਲਿੰਚਿੰਗ ਕਰਦੇ ਨੇ।
ਇਹ ਇਹੋ ਜਿਹੇ ਸੂਰਮੇ ਨੇ ਜਿਹੜੇ ਪ੍ਰੈਗਨੈਂਟ ਔਰਤਾਂ ਦੇ ਪੇਟ ਚੋਂ ਤਰਸੂਲ ਨਾਲ ਬੱਚਾ ਕੱਢ ਕੇ ਕਹਿੰਦੇ ਨੇ ਕਿ ਸਾਨੂੰ ਮਹਾਰਾਜਾ ਪ੍ਰਤਾਪ ਦੀ ਫੀਲਿੰਗ ਆ ਰਹੀ ਹੈ। ਇਹ ਬੜੇ ਕਮਜ਼ੋਰ ਨੇ। ਜਿਹੜੀ ਚੰਗੀ ਜਮਾਤ ਕੋਈ ਵੀ ਹੁੰਦੀ ਹੈ ਦੁਨੀਆ ਦੀ, ਉਹ ਨਾ ਤੇ ਕਿਸੇ ਧਰਮ ਦੇ ਖਿਲਾਫ ਹੈ, ਨਾ ਹੀ ਉਹ ਕਿਸੇ ਜਾਤ ਦੇ ਆਧਾਰ ਤੇ ਕਿਸੇ ਨਾਲ ਵਿਤਕਰਾ ਕਰਦੀ ਹੈ। ਇਹ ਲੋਕ ਕਹਿੰਦੇ ਨੇ ਵੀ ਅਸੀਂ ਇੱਥੋਂ ਦੇ ਰਹਿਣ ਵਾਲੇ ਹਰ ਸਿੱਖ ਨੂੰ, ਮੁਸਲਮਾਨ ਨੂੰ, ਕ੍ਰਿਸਚਨ ਨੂੰ ਹਿੰਦੂ ਬਣਾ ਦੇਣਾ ਹੈ। ਤੇ ਸਾਡੀ ਹਿਸਟਰੀ ਤੇ ਇਹ ਕਿ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ ਸੀ ਤੇ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਨੇਊ ਦੀ ਰਾਖੀ ਲਈ ਸ਼ਹਾਦਤ ਦਿੱਤੀ ਹੈ। ਅਸੀਂ ਕਹਿੰਦੇ ਹਾਂ ਹਰ ਬੰਦੇ ਦਾ ਜਿਹੜਾ ਫੇਥ ਹੈ ਉਹ ਪ੍ਰੀਜ਼ਰਵ ਰਹਿਣਾ ਚਾਹੀਦਾ ਹੈ, ਤੇ ਇਹ ਫੇਥ ਨੂੰ ਤੋੜਨਾ ਚਾਹੁੰਦੇ ਨੇ, ਇਹ ਜਿਹੜੀ ਹੈ ਯੂਨੀਫਿਕੇਸ਼ਨ ਚਾਹੁੰਦੇ ਨੇ। ਅਸੀਂ ਹਿੰਦੂਜ਼ਮ ਦੇ ਖਿਲਾਫ ਨਹੀਂ ਹੈਗੇ, ਜਿਹੜੀ ਆ ਹਿੰਦੂਤਵ ਹੈ, ਜਿਹੜੀ ਪੋਇਜ਼ਨਿੰਗ ਕੀਤੀ ਜਾ ਰਹੀ ਹੈ, ਅਸੀਂ ਉਹਦੇ ਖਿਲਾਫ ਹੈਗੇ ਹਾਂ ਜੀ। ਸਾਡੇ ਤਾਂ ਵੇਖੋ ਇੰਨੀ ਵਧੀਆ ਹੈਗਾ ਕਿ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੇ ਕਾਂਸ਼ੀ ਦੇ ਵਿੱਚ ਜਿਹੜਾ ਮੰਦਿਰ ਹੈ ਉਹਦੇ ਲਈ ਆਪ ਦੇ ਵੇਲੇ 1.25 ਮਣ ਸੋਨਾ ਭੇਜਿਆ ਚਾੜਨ ਲਈ। ਤੇ ਮੈਂ ਹੁਣ ਤੁਸੀਂ ਬਾਬਰੀ ਦੀ ਗੱਲ ਕਰ ਰਹੇ ਸੀ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਲਾਹੌਰ ਦੇ ਵਿੱਚ ਇੱਕ ਗੋਲਡਨ ਮਸਜਿਦ ਹੈ। ਉਹਦੀ ਹਿਸਟਰੀ ਦੱਸਣਾ ਚਾਹੁੰਦਾ ਵੀ ਕੁਛ ਨਿਹੰਗ ਗਏ ਮਹਾਰਾਜ ਸਾਹਿਬ ਕੋਲ ਕਿ ਸਾਨੂੰ ਜਗ੍ਹਾ ਚਾਹੀਦੀ ਹੈ। ਉਹਨਾਂ ਨੇ ਕਿਹਾ ਜਗ੍ਹਾ ਲੈ ਲਓ। ਮਹਾਰਾਜ ਸਾਹਿਬ ਨੂੰ ਪਤਾ ਨਹੀਂ ਸੀ ਕਿ ਉਹ 'ਚ ਕੋਈ ਮਸਜਿਦ ਵੀ ਹੈ ਨੁੱਕਰ ਤੇ। ਉਹ ਮਸਜਿਦ ਦੇ ਉੱਪਰ ਨਿਹੰਗ ਗੋਹਾ ਮਲ ਦਿੰਦੇ ਨੇ। ਤੇ ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਪਤਾ ਲੱਗਦਾ ਹੈ ਕਿ ਬੜੀ ਇਹ ਬਲੰਡਰ ਗਲਤੀ ਕੀਤੀ ਹੈ ਇਹਨਾਂ ਨੇ, ਬੇਅਦਬੀ ਕੀਤੀ ਹੈ, ਤੇ ਮਹਾਰਾਜ ਸਾਹਿਬ ਆਪ ਜਾ ਕੇ ਕੱਚੇ ਦੁੱਧ ਦੇ ਨਾਲ ਮਸਜਿਦ ਨੂੰ ਸਾਫ਼ ਕਰਦੇ ਨੇ। ਉਸ ਤੋਂ ਬਾਅਦ ਉਹ 'ਤੇ ਸਰਕਾਰੀ ਖਜ਼ਾਨੇ 'ਚੋਂ ਸੋਨਾ ਚਾੜ੍ਹਦੇ ਨੇ। ਤੇ ਅਸੀਂ ਇਹ ਗਾਈਡ ਕੀਤਾ ਸੀ ਕਿ ਮਿਸਟਰ ਮੋਦੀ, ਜੇ ਤੂੰ ਵਾਕਿਆ ਹੀ ਇਹ ਧਰਮ, ਦੇਸ਼ ਧਰਮ ਨਿਰਪੱਖ ਹੈ, ਆਪਾਂ ਲੋਕਾਂ ਨੂੰ ਜੋੜ ਕੇ ਰੱਖਣਾ ਚਾਹੁੰਦੇ ਹਾਂ, ਤੇ ਮਹਾਰਾਜਾ ਰਣਜੀਤ ਸਿੰਘ ਤੋਂ ਗਾਈਡੈਂਸ ਲਓ। ਜੇ ਤੁਸੀਂ ਉਹ ਮਸਜਿਦ ਨੂੰ ਢਾਇਆ ਹੈ ਤੇ ਉਹਦੇ ਪੈਰਲਲ ਇੱਕ ਮਸਜਿਦ ਬਣਾ ਕੇ ਦਿਓ। ਜਿਸ ਸ਼ਾਨੋ ਸ਼ੌਕਤ ਨਾਲ ਤੁਸੀਂ ਮੰਦਰ ਨੂੰ ਇਨੋਗਰੇਟ ਕੀਤਾ ਹੈ, ਉਸ ਢੰਗ ਨਾਲ ਹੀ ਉੱਥੇ ਜਿਹੜੀ ਹੈ ਤੁਸੀਂ ਮੁਸਲਮਾਨਾਂ ਦੀ ਮਸਜਿਦ ਵੀ ਸਥਾਪਿਤ ਕਰ ਦੇ, ਤਾਂ ਜੋ ਕਿ ਸਾਰੀਆਂ ਗਿਣਤੀਆਂ ਦੇ ਵਿੱਚ ਪਿਆਰ, ਮਾਨ ਸਤਿਕਾਰ ਕਾਇਮ ਰਹਿ ਸਕਦਾ ਹੈ।
ਤੁਸੀਂ ਬੇਸ਼ੱਕ ਇਹ ਗੱਲ ਕਹੀ ਹੈ, ਐਗਜ਼ਾਮਪਲਸ ਵੀ ਦਿੱਤੀਆਂ ਨੇ, ਬੇਸ਼ੱਕ ਬਹੁਤ ਦਿਲ ਝੰਜੋੜ ਦੇਣ ਵਾਲੀਆਂ ਐਗਜ਼ਾਮਪਲਸ ਨੇ, ਪਰ ਉਹ ਗੱਲ ਜਿਹੜੀ ਕਿ RSS ਬੜੀ ਛੋਟੀ ਜਮਾਤ ਹੈਗੀ ਹੈ, ਉਹ ਪ੍ਰੈਕਟੀਕਲ ਲੈਵਲ ਦੇ ਉੱਤੇ ਉਸ ਤਰ੍ਹਾਂ ਨਜ਼ਰ ਨਹੀਂ ਆ ਰਿਹਾ। ਜਦੋਂ ਅਸੀਂ RSS ਦੀ ਗੱਲ ਕਰ ਰਹੇ ਹਾਂ ਨਾ, ਉਹ ਪੂਰੇ ਦੇਸ਼ 'ਚ ਉਹਦਾ ਪਸਾਰ ਨਜ਼ਰ ਆ ਰਿਹਾ ਆ ਕਿ ਉਹਨੇ ਹਰ ਥਾਂ ਦੇ ਉੱਤੇ ਆਕੂਪੇਸ਼ਨ ਕੀਤੀ ਹੋਈ ਹੈ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ, ਉਹਦੇ ਵਿੱਚ ਵੀ ਸ਼ਰੇਆਮ ਕਿਹਾ ਜਾਂਦਾ ਕਿ ਜੋ ਹੋ ਰਿਹਾ ਉਹ RSS ਦੇ ਕਹੇ ਅਨੁਸਾਰ ਹੋ ਰਿਹਾ ਆ, ਹੁਣ ਤੱਕ ਜੋ ਹੁੰਦਾ ਆਇਆ ਉਹੀ ਹੋ ਰਿਹਾ ਆ। ਔਰ ਦੂਜੇ ਪਾਸੇ ਜਦੋਂ ਆਪਣੇ ਪੰਥ ਦੀਆਂ ਜਥੇਬੰਦੀਆਂ ਆਉਂਦੀਆਂ, ਸਿਰਮੌਰ ਜਥੇਬੰਦੀਆਂ ਆਉਂਦੀਆਂ ਨੇ, ਪੰਥਕ ਇਕਾਈਆਂ ਆਉਂਦੀਆਂ ਨੇ, ਉਹਨਾਂ ਦੇ ਉੱਤੇ ਸਵਾਲ ਚੁੱਕਣ ਲੱਗੇ ਅੱਜ ਜਥੇਦਾਰ ਸਾਹਿਬ ਜਾ ਕੇ ਮੁੱਖ ਮੰਤਰੀ ਨਾਲ, ਪ੍ਰਧਾਨ ਮੰਤਰੀ ਦੇ ਨਾਲ ਖੜ੍ਹ ਕੇ ਗੱਲ ਨਹੀਂ ਕਰ ਸਕਦੇ। ਜਦੋਂ ਉਹ ਬੁਲਾਉਂਦੇ ਨੇ, ਉਹਨਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ ਪੱਤਰਾਂ ਦੇ। ਜਦੋਂ SGPC ਦੇ ਪ੍ਰਧਾਨ ਸਾਹਿਬ ਪੱਤਰ ਭੇਜਦੇ ਨੇ, ਉਹਨਾਂ ਨੂੰ ਜਵਾਬ ਲਈ ਮਹੀਨੇ ਮਹੀਨੇ ਉਡੀਕ ਕਰਨੀ ਪੈਂਦੀ ਹੈ। ਫਿਰ ਕਿੱਥੇ ਸਟੈਂਡ ਕਰ ਰਹੇ ਆ ਦੋਵੇਂ ਧਰਮ?
ਦੇਖੋ, ਇਹ ਪ੍ਰਧਾਨ ਹੀ ਕਮਜ਼ੋਰ ਨੇ, ਸਿੱਖੀ ਤਾਂ ਬੜੀ ਮਜ਼ਬੂਤ ਹੈ। ਹੁਣ ਦੇਖੋ ਕਿ ਅੰਮ੍ਰਿਤਸਰ ਦੇ ਵਿੱਚ ਜਦੋਂ ਅਕਬਰ ਆਉਂਦਾ ਹੈ ਤੇ ਗੁਰੂ ਸਾਹਿਬ ਕਹਿੰਦੇ ਨੇ ਲੰਗਰ ਲਾਈਨ 'ਚ ਲੱਗ ਕੇ ਛਕਣਾ ਪੈਣਾ ਹੈ। ਉਹ ਕਹਿੰਦਾ ਮੈਂ ਜ਼ਗੀਰ ਦਿੰਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਨੇ ਜ਼ਗੀਰ ਨਹੀਂ ਚਾਹੀਦੀ, ਇਹ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ। ਇਹ ਤੇ ਮੰਗਤੇ ਬਣ ਗਏ ਨੇ। ਤੇ ਜਿੱਥੇ ਇਹ ਮਤਲਬ ਇਕੱਲੀ ਇਹ ਵੀ ਬੜੇ ਡਾਊਨ ਗਏ ਨੇ। ਤੇ ਇਹੋ ਐਗਜ਼ਾਮਪਲ ਮੈਂ ਤੁਹਾਨੂੰ ਦਮਦਮੀ ਟਕਸਾਲ ਦੀ ਵੀ ਦਵਾਂਗਾ। ਦਮਦਮੀ ਟਕਸਾਲ ਦਾ ਇੱਕ ਤਾਂ ਮੁਖੀ ਸੀ ਬਾਬਾ ਗੁਰਬਚਨ ਸਿੰਘ ਭਿੰਡਰਾਂ ਵਾਲੇ, ਜਿਹੜੇ ਇੰਦਰਾ ਨੂੰ ਮੂੰਹ ਤੇ ਠੋਕ ਸਕਦੇ ਸੀ। ਇੱਕ ਸੀ ਜਨਰਲ ਆਪਣਾ ਭਾਈ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਨੇ ਤਿੰਨ ਦੇਸ਼ਾਂ ਦੀਆਂ ਫੌਜਾਂ ਨੂੰ ਲੋਹੇ ਦੇ ਚਨੇ ਚਬਾ ਦਿੱਤੇ, ਤੇ ਉਹਦਾ ਹੀ ਮੁਖੀ ਹੈ। ਜਦੋਂ ਬਾਦਲ ਚੀਫ ਮਿਨਿਸਟਰ ਸੀ ਤੇ ਉਹ ਮਹਿਤੇ 'ਚ ਗਿਆ ਹੈ ਤੇ ਉਹਨੇ ਕਿਹਾ ਕਿ ਅੱਜ ਟਕਸਾਲ ਜੋ ਮੇਰੇ ਕੋਲ ਮੰਗਣਾ ਚਾਹੂ ਤਾਂ ਮੰਗ ਲੈ, ਮੈਂ ਨਾ ਨਹੀਂ ਕਰਾਂਗਾ, ਮੈਂ ਦੇ ਕੇ ਜਾਵਾਂਗਾ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਕਿ ਬਾਦਲ ਸਾਹਿਬ, ਟਕਸਾਲ ਗੁਰੂ ਗੋਬਿੰਦ ਸਿੰਘ ਦੀ ਸਥਾਪਿਤ ਕੀਤੀ ਹੋਈ ਹੈ, ਅਸੀਂ ਟਕਸਾਲ ਵੱਲੋਂ, ਸਿੱਖ ਪੰਥ ਵੱਲੋਂ ਤੈਨੂੰ ਵਾਅਦਾ ਕਰਦੇ ਹਾਂ ਕਿ ਤੂੰ ਅੱਜ ਜੋ ਪੰਥ ਕੋਲੋਂ ਮੰਗੇਗਾ, ਪੰਥ ਤੈਨੂੰ ਖਾਲੀ ਨਹੀਂ ਜਾਣ ਦਊਗਾ। ਤੇ ਉਹਦਾ ਹੀ ਮੁਖੀ ਜਿਹੜਾ ਅੱਜ ਪਕੌੜੇ ਚੁੱਕ ਕੇ ਕਦੇ ਮੋਦੀ ਮਗਰ ਤੁਰਿਆ ਫਿਰਦਾ ਤੇ ਕਦੇ ਉਹ ਬਾਦਲ ਮਗਰ ਤੁਰਿਆ ਫਿਰਦਾ। ਇਹ ਗਿਰਾਵਟ ਤਾਂ ਸਾਡੀਆਂ ਸਾਰੀਆਂ ਇੰਸਟੀਟਿਊਸ਼ਨਸ ਦੀ ਬਹੁਤ ਜ਼ਿਆਦਾ ਆਈ ਹੈ ਜੀ।
ਉਹੀ ਮੈਂ ਗੱਲ ਕਰਨੀ ਚਾਹੁੰਦਾ, ਬਾਦਲ ਪਰਿਵਾਰ ਦੀ ਗੱਲ ਚੱਲਦੀ ਹੈ, ਮੈਂ ਅੰਤ ਦੇ ਵਿੱਚ ਉਹੀ ਗੱਲਾਂ ਕਰਨੀਆਂ ਚਾਹੁੰਦਾ ਕਿ ਭਾਈ ਕਾਉਂਕੇ ਦੇ ਕਥਿਤ ਕਤਲ ਮਾਮਲੇ ਨੂੰ ਲੈ ਕੇ ਬੜੀ ਚਰਚਾ ਚੱਲਦੀ ਪਈ ਹੈ। ਸਾਬਕਾ ਕਾਰਜਕਾਰੀ ਜਥੇਦਾਰ ਦਾ ਕਤਲ ਹੁੰਦਾ ਆ, ਜੋ ਕਿ ਡਾਕੂਮੈਂਟਸ ਦੇ ਵਿੱਚ ਅਜੇ ਵੀ ਨਹੀਂ ਹੈਗਾ। ਤੁਸੀਂ ਉਸ ਚੀਜ਼ ਨੂੰ ਲੈ ਕੇ ਹੁਣ ਤੱਕ, ਉਸ ਦੌਰ ਨੂੰ ਲੈ ਕੇ ਹੁਣ ਤੱਕ ਦੀ ਸਾਰੀ ਕਾਰਵਾਈ, ਭਾਵੇਂ ਉਹ ਰਿਪੋਰਟ ਬਣੀ, ਰਿਪੋਰਟ ਬਣ ਕੇ ਦੱਬ ਦਿੱਤੀ ਗਈ, ਉਸ ਸਭ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਔਰ ਖਾਸ ਕਰਕੇ ਬਾਦਲ ਪਰਿਵਾਰ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸ਼ਮੂਲੀਅਤ ਉਸ ਕੇਸ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡਾ ਕੇਸ ਬੜਾ, ਜੇ ਤੁਸੀਂ ਵੇਖੋਗੇ ਨਾ, ਜੇ ਦੁਨੀਆ ਨੂੰ ਪਤਾ ਲੱਗੇ, 5000 ਸਿੱਖ ਜਿਹੜਾ ਦਿੱਲੀ ਦੀ high court, supreme court, parliament ਦੀ ਹਿੱਕ ਤੇ ਜਿਉਂਦਿਆਂ ਫੂਕਿਆ ਹੈ। ਕਿਸੇ ਹਾਈ ਕੋਰਟ, ਸੁਪਰੀਮ ਕੋਰਟ, ਰਾਸ਼ਟਰਪਤੀ ਨੇ ਸੁਓ ਮੋਟੋ ਨਹੀਂ ਲਿਆ। 11-12 ਕਾਂਗਰਸੀ ਸਟੇਟਾਂ 'ਚ 20 ਤੋਂ 25,000 ਸਿੱਖ ਜਿਉਂਦਾ ਫੂਕਿਆ ਹੈ, not even single FIR। ਤੇ 20-25 ਹਜ਼ਾਰ ਸਿੱਖ ਇੱਥੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਹੈ। ਤੇ ਉਹਦੇ 'ਚ ਵੀ ਸਭ ਤੋਂ ਵੱਡੀ ਵੇਖੋ ਕਿ ਦੋ ਮੈਂਬਰ ਪਾਰਲੀਮੈਂਟ ਸਾਡੇ ਮਾਰ ਦਿੱਤੇ ਇਹਨਾਂ ਨੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਕਰ ਦਿੱਤਾ ਹੈ, ਪਰ ਇਨਸਾਫ ਕੋਈ ਨਹੀਂ। ਇਹ 60-70 ਹਜ਼ਾਰ ਬੰਦੇ ਦੀ ਜਿਹੜੀ ਪੈਰਵਾਈ ਸੀ, ਉਹ ਕਰਨੀ ਸੀ ਸ਼੍ਰੋਮਣੀ ਕਮੇਟੀ ਨੇ, ਜਿਹਦੇ ਕੋਲ ਰਿਸੋਰਸਸ ਸੀ। ਇਹ ਕਰਨੀ ਸੀ ਅਕਾਲੀ ਦਲ ਨੇ, ਜਿਹੜਾ ਕਹਿੰਦਾ ਸੀ ਪੰਥ ਦੀ ਜਮਾਤ ਹੈ। ਪਰ ਉਹਨਾਂ ਨੇ ਕੀ ਕੀਤਾ ਹੈ ਕਿ ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ ਅਣਪਛਾਤੀਆਂ ਲਾਸ਼ਾਂ ਦਾ ਮੁੱਦਾ ਉਠਾਇਆ ਹੈ, ਉਹ ਇਹਨਾਂ ਦੇ ਮਨੁੱਖੀ ਅਧਿਕਾਰ ਵਿੰਗ ਦਾ ਜਨਰਲ ਸਕੱਤਰ ਸੀ ਬਾਦਲ ਦਾ। ਜਦੋਂ ਪੁਲਿਸ ਨੇ ਚੱਕ ਲਿਆ ਕੇਪੀਐਸ ਗਿੱਲ ਨੇ, ਤੇ ਬਾਦਲ ਸਾਹਿਬ ਨੇ ਇਨਡਾਇਰੈਕਟਲੀ ਗ੍ਰੀਨ ਸਿਗਨਲ ਦੇ ਦਿੱਤਾ ਵੀ ਅਸੀਂ ਨਹੀਂ ਬੋਲਦੇ, ਤੁਸੀਂ ਕਰ ਦਿਓ ਜੋ ਕਰਨਾ ਹੈ। ਦੇਖੋ, ਉਹਦੇ ਮਰਡਰ ਤੋਂ ਬਾਅਦ ਅਜੇ ਤੱਕ ਬਾਦਲ ਬੋਲਿਆ ਨਹੀਂ ਹੈ। ਕਿੰਨੀਆਂ ਸਰਕਾਰਾਂ ਵੀ ਤਿੰਨ ਹੰਢਾ ਲਈਆਂ, ਸੈਂਟਰ 'ਚ ਵੀ ਰਹੇ ਨੇ। ਤੇ ਇਹ ਜਿਹੜੇ ਨੇ, ਇਹਨਾਂ ਦਾ ਰੋਲ ਜਿਹੜਾ ਵਾ ਬਹੁਤ ਮਾੜਾ ਹੈਗਾ, ਐਂਟੀ ਪੰਥ, ਐਂਟੀ ਪੰਜਾਬ ਰੋਲ ਹੈ ਇਹਨਾਂ ਦਾ।
ਤੇ ਸਿੰਘ ਸਾਹਿਬ ਦਾ ਜਿਹੜਾ ਕਤਲ ਹੈ, ਜਦੋਂ ਕੌਮ ਦਾ ਜਨਰਲ ਡਿੱਗਦਾ ਹੈ ਤੇ ਉਹਦਾ ਅਫਸੋਸ ਨਹੀਂ ਮਨਾਇਆ ਜਾਂਦਾ, ਮਤਲਬ ਉਹ ਤੇ ਤੁਸੀਂ ਉਹ ਤੇ ਮਾਣ ਕਰੀਦਾ ਹੁੰਦਾ ਹੈ। ਤੇ ਇਹ ਜਿਹੜੀ ਵਾਰ ਹੈ ਪੰਜਾਬ ਦੀ ਦਿੱਲੀ ਨਾਲ, ਉਹਦੇ 'ਚ ਆਪਣੇ ਹਜ਼ਾਰਾਂ ਬੰਦੇ ਸ਼ਹੀਦ ਹੋਏ ਨੇ, ਕੋਈ ਗੱਲ ਨਹੀਂ ਹੈਗੀ। ਵਾਰ ਦੇ ਵਿੱਚ ਬੰਦੇ ਸ਼ਹੀਦ ਹੁੰਦੇ ਹੁੰਦੇ ਨੇ, ਸਿੱਖਾਂ ਨੂੰ ਇਸ ਗੱਲ ਦੇ ਉੱਪਰ ਜਿਹੜਾ ਮਾਣ ਮਹਿਸੂਸ ਕਰਨਾ ਚਾਹੀਦਾ ਹੈ।
ਅੱਛਾ, ਇੰਨਾ ਸਮਾਂ ਹੋ ਗਿਆ, ਇੰਨੇ ਸਮੇਂ ਬਾਅਦ ਵੀ ਜੇ ਮਾਮਲਾ ਬਾਅਦ ਵਿੱਚ ਆਇਆ ਵੀ ਹੈ ਤਾਂ ਹੁਣ ਸਰੋਪੇ ਪਾਏ ਜਾ ਰਹੇ, ਹੁਣ ਕਿਹਾ ਜਾ ਰਿਹਾ ਕਿ ਅਸੀਂ ਇਨਸਾਫ ਦਵਾ ਕੇ ਦੇਵਾਂਗੇ। ਇਹ ਉਹੀ ਪਾਰਟੀ ਹੈ ਜਿਹੜੀ ਉਸ ਵੇਲੇ ਚੁੱਪ ਕਰਕੇ ਬੈਠ ਗਈ ਸੀ, ਜਿਸ ਪਾਰਟੀ ਨੇ ਇਸ ਦੀ ਭਣਕ ਨਹੀਂ ਕੱਢੀ, ਜਿਸ ਤੋਂ ਬਾਅਦ ਵੱਖ-ਵੱਖ ਵੇਰਵੇ ਹੁੰਦੇ ਰਹੇ ਤੇ ਉਸ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਹੁਣ ਇਨਸਾਫ ਦਿਵਾਉਣ ਦੀ ਗੱਲ।
ਦੇਖੋ, ਮੈਂ ਤੇ ਪਹਿਲੇ ਵੀ ਮੀਡੀਆ 'ਚ ਕਿਹਾ ਸੀ, ਜਿਹੜਾ ਪਰਿਵਾਰ ਨੇ ਸਰੋਪਾ ਦਿੱਤਾ ਹੈ ਸੁਖਬੀਰ ਬਾਦਲ ਨੂੰ, ਜਥੇਦਾਰ ਕਾਉਂਕੇ ਹੋਣਾਂ ਦੀ ਤੇ ਸ਼ਹੀਦਾਂ ਦੀ ਰੂਹ ਕੰਬ ਗਈ ਹੋਏਗੀ ਇੱਕ ਵਾਰੀ। ਜਿਹੜਾ ਸੁਖਬੀਰ ਬਾਦਲ, ਜਿਹੜਾ ਸੁਮੇਧ ਸੈਣੀ ਦੇ ਇਸ਼ਾਰੇ ਤੇ ਪਰਮਰਾਜ, ਉਮਰਾ ਨੰਗਲ, ਬਹਿਬਲ ਕਲਾਂ 'ਚ ਸਿੱਖਾਂ ਦੀ ਕਿਲਿੰਗ ਕਰਦਾ ਹੈ, ਜਿਹੜੇ ਬਾਦਲਾਂ ਨੇ ਜਸਪਾਲ ਸਿੰਘ ਚੌਰ ਸਿੱਧਵਾਂ ਸ਼ਹੀਦ ਕੀਤਾ ਹੈ, ਲੁਧਿਆਣੇ 'ਚ ਸਿੱਖ ਸ਼ਹੀਦ ਕੀਤੇ ਨੇ, ਸੁਨਾਮ 'ਚ ਸਿੱਖ ਸ਼ਹੀਦ ਕੀਤੇ ਨੇ, ਉਹਨਾਂ ਨੂੰ ਸਰੋਪਾ ਦੇਣਾ ਤੇ ਇਵੇਂ ਹੈ ਜਿਵੇਂ ਜਨਰਲ ਡਾਇਰ ਨੂੰ ਖੜਾ ਹੋ ਕੇ ਕੋਈ ਸਰੋਪਾ ਦੇ ਦੇ। ਤੇ ਇਹ ਤਾਂ ਪਰਿਵਾਰ ਨੇ ਬਹੁਤ ਮਾੜਾ ਕੰਮ ਕੀਤਾ ਹੈ।
ਦੂਜੇ ਪਾਸੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸੀ, ਉਹਦਾ ਵੀ ਕਦੀ ਧਿਆਨ ਨਹੀਂ ਗਿਆ ਕਿ ਸਾਨੂੰ ਕਰਨਾ ਚਾਹੀਦਾ। ਸਿਰਫ ਸਾਬਕਾ ਕਾਰਜਕਾਰੀ ਜਥੇਦਾਰ ਨਹੀਂ, ਇੰਨੇ ਸਾਰੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਬੜੀ ਬੇਰਹਿਮੀ ਕੀਤੀ ਗਈ, ਉਹਨਾਂ ਬਾਰੇ ਇੱਕ ਵਾਰੀ ਵੀ ਆਵਾਜ਼ ਨਹੀਂ ਚੱਕੀ।
ਉਹਨਾਂ ਨੂੰ ਇਸੇ ਗੱਲ ਦਾ ਹੀ ਤੇ ਫਾਇਦਾ ਮਿਲ ਰਿਹਾ ਸੀ। ਸਰਕਾਰ ਨੇ ਉਹਨਾਂ ਨੂੰ ਕਹਿ ਦਿੱਤਾ ਤੁਸੀਂ ਬੋਲਣਾ ਨਹੀਂ, ਅਸੀਂ ਤੁਹਾਡੀ ਇਲੈਕਸ਼ਨ ਨਹੀਂ ਕਰਾਉਂਦੇ, ਤੁਸੀਂ ਬਿਨ ਇਲੈਕਸ਼ਨ ਜਿਹੜੀ ਹੈ ਗੁਰਦੁਆਰੇ ਦੀ ਗੋਲਕ ਲੁੱਟੀ ਚੱਲੋ। ਉਹ ਉਹਨਾਂ ਨੂੰ ਉਹਨਾਂ ਨੇ ਦਿੱਤਾ ਹੋਇਆ ਸੀ।
ਅੱਛਾ, ਅੰਤ ਦੇ ਵਿੱਚ ਮੇਰਾ ਆਹੀ ਸਵਾਲ ਹੈ, ਹੁਣ ਇਸ ਮਾਮਲੇ ਨੂੰ ਲੈ ਕੇ, ਇਸ ਮਾਮਲੇ ਦਾ ਇਨਸਾਫ ਇਸ ਲਈ ਉਡੀਕਿਆ ਜਾ ਰਿਹਾ ਕਿਉਂਕਿ ਇਸ ਦੇ ਨਾਲ ਇੰਨੇ ਸਾਰੇ ਮਾਮਲੇ ਪਏ ਨੇ ਜਿਹੜੇ ਅਜੇ ਤੱਕ ਕੱਢੇ ਹੀ ਨਹੀਂ ਗਏ, ਉਹਨਾਂ ਦੇ ਇਨਸਾਫ ਦੀ ਵੀ ਆਸ ਲਾਈ ਬੈਠੇ ਨੇ ਲੋਕ, ਸਿੱਖ ਕੌਮ ਦੀ ਇਨਸਾਫ ਦੀ ਆਸ ਲਾਈ ਬੈਠੇ ਨੇ ਲੋਕ। ਤੁਹਾਨੂੰ ਲੱਗਦਾ ਕਿ ਕਿਤੇ ਉਹ ਇਨਸਾਫ ਉੱਥੇ ਤੱਕ ਅਸੀਂ ਪਹੁੰਚਾਂਗੇ?
ਦੇਖੋ ਜੀ, ਇਹ ਇਨਸਾਫ ਤਾਂ ਮੈਂ ਪਹਿਲੇ ਵੀ ਕਿਹਾ ਹੈ ਕਿ ਇਜ਼ਰਾਈਲ ਨੇ 92 ਸਾਲ ਦੇ ਫੋਟੋਗ੍ਰਾਫਰ ਨੂੰ, ਜਿਹੜਾ ਹਿਟਲਰ ਦਾ ਕਲੋਜ਼ ਸੀ, ਜਿਹਨੇ ਜੂਸ ਦੀ ਪਰਸੀਕਿਊਸ਼ਨ ਕੀਤੀ ਸੀ, ਉਹਨਾਂ ਨੇ ਆਪਦਾ ਰਾਜ ਬਣਾਇਆ ਤੇ ਹੁਣ ਚੱਕ ਕੇ ਉਹ ਫੋਟੋਗ੍ਰਾਫਰ ਨੂੰ ਇਜ਼ਰਾਈਲ 'ਚ ਲਿਆ ਕੇ ਉਹਨੂੰ ਸਜ਼ਾ ਦਿੱਤੀ ਹੈ। ਤੇ ਸਿੱਖ ਜਿੰਨੀ ਛੇਤੀ ਸਟੇਟ ਬਣਾ ਲੈਣਗੇ, ਉਨੀ ਛੇਤੀ ਅਸੀਂ 84 ਤੇ ਕਾਤਲਾਂ ਨੂੰ ਵੀ ਸਜ਼ਾਵਾਂ ਦੇਵਾਂਗੇ ਤੇ ਦੂਜਿਆਂ ਨੂੰ ਦੇਵਾਂਗੇ। ਫਿਲਹਾਲ ਤੇ ਆਪਦੇ ਸ਼ਹੀਦਾਂ ਤੇ ਮਾਣ ਹੀ ਕਰਨਾ ਚਾਹੀਦਾ ਹੈ, ਇਸ ਤੋਂ ਵੱਧ ਸਾਡੇ ਕੋਲ ਪਾਵਰ ਨਹੀਂ ਹੈ, ਕਿਉਂਕਿ ਜੁਡੀਸ਼ਰੀ ਇੰਡੀਅਨ ਸਟੇਟ ਦੀ ਹੈ, ਸਾਡਾ ਉਹਨੇ ਕਹਿਣਾ ਸੁਣਨਾ ਨਹੀਂ ਹੈਗਾ। ਜੇ ਕਿਤੇ ਕੋਈ ਬੰਦਾ ਸਜ਼ਾ ਕਰਾ ਵੀ ਦਈਏ ਤਾਂ ਉਹ ਰਾਸ਼ਟਰਪਤੀ ਤੇ ਗਵਰਨਰ ਨੇ ਮਾਫ ਕਰ ਦੇਣਾ।
ਬਹੁਤ ਸ਼ੁਕਰੀਆ। ਤੇ ਬਿਲਕੁਲ ਇਹ ਉਹ ਹਾਲਾਤ ਨੇ ਜਿਹੜੇ ਸ਼ਾਇਦ ਹੁਣ ਤੱਕ ਬਣਦੇ ਆ ਰਹੇ ਨੇ। ਸਮਾਂ ਘੱਟ ਹੋਣ ਕਰਕੇ ਸ਼ਾਇਦ ਵਕੀਲ ਸਾਹਿਬ ਨਾਲ ਇੰਨੀ ਗੱਲ ਨਹੀਂ ਹੋ ਸਕੀ, ਪਰ ਕੋਸ਼ਿਸ਼ ਕਰਾਂਗੇ ਦੁਬਾਰਾ ਉਹਨਾਂ ਤੱਕ ਪਹੁੰਚੀਏ ਔਰ ਡਿਟੇਲਡ ਡਿਸਕਸ਼ਨ ਇਹਨਾਂ ਮੁੱਦਿਆਂ ਦੇ ਉੱਤੇ ਕਰੀਏ, ਵਕੀਲ ਸਾਹਿਬ ਦੇ ਵਿਚਾਰ ਜਾਣੀਏ ਔਰ ਹੋਰ ਵੀ ਬਹੁਤ ਗੁੰਝਲਦਾਰ ਮਾਮਲੇ ਜੋ ਉਹਨਾਂ ਦੀ ਤਹਿਆਂ ਦੇ ਅੰਦਰ ਬੈਠੇ ਨੇ ਅਜੇ ਵੀ, ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰੀਏ। ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.